ਬਠਿੰਡਾ ਦੇ ਟੀਚਰ ਹੋਮ ਵਿਖੇ ਸੋਭਾ ਸਿੰਘ ਮੈਮੋਰੀਅਲ ਚਿੱਤਰਕਲਾ ਸੁਸਾਇਟੀ ਵੱਲੋਂ ਲਗਾਇਆ ਗਿਆ ਸਮਰ ਕੈਂਪ ਅਤੇ ਏਆਈਜੀ ਸੀਆਈਡੀ ਅਵਨੀਤ ਕੌਰ ਨੇ ਕੀਤੀ ਇਸ ਦੇ ਵਿੱਚ ਸ਼ਿਰਕਤ। ਐਤਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਟੀਚਰ ਹੋਮ ਵਿਖੇ ਸੋਭਾ ਸਿੰਘ ਮੈਮੋਰੀਅਲ ਚਿੱਤਰਕਲਾ ਸੁਸਾਇਟੀ ਵੱਲੋਂ ਕਰ- ਲਗਾਏ ਗਏ ਸਮਰ ਕੈਂਪ ਦੇ ਵਿੱਚ ਪਹੁੰਚੇ ਏਆਈਜੀ ਸੀਆਈਡੀ ਅਵਨੀਤ ਕੌਰ ਨੇ ਕਿਹਾ ਕਿ ਸਾਡੇ ਬੱਚਿਆਂ ਦਾ ਇਸ ਦੇ ਨਾਲ ਮਾਈਂਡ ਹੈ ਜਿਹੜਾ ਉਹ ਸਹੀ ਇਸ ਦੇ ਵਿੱਚ ਆਪਾਂ ਨੂੰ ਦਿਖਾਈ ਦਿੰਦਾ ਹੈ, ਕਿਉਂਕਿ ਬੱਚੇ ਅਗਰ ਆਰਟ ਕਰਦੇ ਹਨ ਤਾਂ ਉਹ ਕਿਤੇ ਨਾ ਕਿਤੇ ਮੋਬਾਈਲਾਂ ਤੋਂ ਦੂਰ ਰਹਿੰਦੇ ਹਨ ਅਤੇ ਇਸ ਤਰ੍ਹਾਂ ਦੇ ਆਰਟ ਜਿਹੜੇ ਅਮ, ਆਪਣਾ ਕੈਂਪ ਹੈ ਉਹ ਲਗਾਉਣੇ ਚਾਹੀਦੇ ਹਨ ਤਾਂ ਜੋ ਸਾਡੇ ਬੱਚੇ ਨਿਖਰ ਕੇ ਸਾਹਮਣੇ ਆ ਸਕਣ। ਦੇਖ ਲਓ ਤਸਵੀਰਾਂ ਬਠਿੰਡਾ ਦੇ ਟੀਚਰ ਹੋਮ ਦੀਆਂ, ਜਿੱਥੇ ਏਆਈਜੀ ਸੀਆਈਡੀ ਅਵਨੀਤ ਕੌਰ ਵੱਲੋਂ ਇਹਨਾਂ ਬੱਚਿਆਂ ਦੀਆਂ ਜੋ ਆਪਣਾ ਚਿੱਤਰਕਾਰੀਆਂ ਨੇ ਇਹਨਾਂ ਵੱਲੋਂ ਬਣਾਈਆਂ ਹੈ, ਉਹ ਇਹਨਾਂ ਵੱਲੋਂ ਦੇਖੀਆਂ ਜਾ ਰਹੀਆਂ ਹਨ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ?
ਅ, ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਆਰਟਿਸਟ ਬਠਿੰਡਾ। ਇਹ ਮੇਰੇ ਨਾਲ ਡਾਕਟਰ ਅਮਰੀਕ ਸਿੰਘ ਨੇ। ਅ, ਅਸੀਂ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਚਲਾਉਣੇ ਆ ਪਿਛਲੇ ਪੈਂਤੀ ਸਾਲਾਂ ਤੋਂ। ਇਹ ਅੱਜ ਅਸੀਂ ਜਿਹੜਾ ਸਮਰ ਕੈਂਪ ਇੱਕ ਲਗਾਇਆ ਸੀ ਬਿਲਕੁਲ ਫ੍ਰੀ ਆਫ ਕਾਸਟ ਬੱਚਿਆਂ ਲਈ, ਇਹਦੇ ਚ ਅਸੀਂ ਇੱਕ ਸੌ ਵੀਹ ਕੁ ਬੱਚੇ ਸੋਚੇ ਸੀ ਤੇ ਮਜ਼ੇ ਦੀ ਗੱਲ ਹੈ ਸਾਡੇ ਕੋਲੇ ਢਾਈ ਸੌ ਦੇ ਕਰੀਬ ਬੱਚੇ ਇਕੱਠੇ ਹੋ ਗਏ। ਉਹਨਾਂ ਬੱਚਿਆਂ ਨੂੰ ਅਸੀਂ ਇੱਥੇ ਇੱਕ ਹਫਤਾ ਆਰਟ ਦੀਆਂ ਅਲੱਗ-ਅਲੱਗ ਜਿਹੜੀਆਂ ਗਤੀਵਿਧੀਆਂ ਉਹਦੀ ਅਸੀਂ ਟ੍ਰੇਨਿੰਗ ਦਿੱਤੀ, ਜਿਹਦੇ ਚ ਬੱਚਿਆਂ ਨੇ pencil sketching, water colour, oil pastel, modern art, ਬਹੁਤ ਸਾਰੀਆਂ ਵਿਧਾਵਾਂ ਸਿੱਖੀਆਂ। ਉਹਨੂੰ ਸਿਖਾਉਣ ਲਈ ਸਾਡੇ ਕੋਲੇ ਸੁਸਾਇਟੀ ਦੇ ਆਰਟਿਸਟ ਸੀ, ਬਾਹਰੋਂ ਕੋਈ ਐਕਸਪਰਟ ਆਰਟਿਸਟ ਆਏ। ਬੱਚਿਆਂ ਨੇ ਜਿਹੜੇ ਕੰਮ ਕੀਤੇ ਉਹ ਅੱਜ ਲਾਏ ਵੀ ਇੱਥੇ, ਐਗਜ਼ੀਬਿਟ ਵੀ ਕੀਤੇ ਆ, ਤਾਂ ਕਿ ਇਹ ਪਤਾ ਲੱਗੇ ਕਿ ਹਫਤੇ ਦੇ ਵਿੱਚ ਵੀ ਕੰਮ ਕੀਤਾ ਜਾ ਸਕਦਾ ਹੈ। ਠੀਕ ਹੈ। ਡਾਕਟਰ ਅਮਰੀਕ ਅ, ਇਹ ਸਾਡੇ ਪ੍ਰੈਜ਼ੀਡੈਂਟ ਹੈ ਜੀ, ਇਹਨਾਂ ਤੋਂ ਦੋ
ਬੱਚੇ ਸੀਗੇ ਉਹ ਕਿੰਨੀ ਏਜ ਦੇ ਸੀਗੇ? ਕਿਹੜੇ?
ਬੱਚਿਆਂ ਦੇ ਮੈਂ ਮੈਂ ਹੁਣੇ ਡਾਕਟਰ ਮੈਂ ਅਵਨੀਤ ਸਿੱਧੂ ਹੁਣਾਂ ਨੂੰ ਵੀ ਦੱਸ ਰਿਹਾ ਸੀ ਕਿ ਜਿਹੜੇ ਬੱਚੇ ਆ ਨਾ, ਮਜ਼ੇ ਦੀ ਗੱਲ ਹੈ ਕਿ ਉਹ ਸਾਡੇ ਕੋਲੇ ਪਹਿਲੀ ਕਲਾਸ ਦੇ ਬੱਚੇ ਤੋਂ ਲੈ ਕੇ ਪੰਜਾਹ ਕੁ ਸਾਲ ਦੇ ਬੱਚਿਆਂ ਤੱਕ ਸੀ।
ਕਿੰਨਾ ਕੁ ਉਤਸ਼ਾਹ ਹੈ ਜੀ ਬੱਚਿਆਂ ਦਾ?
ਬੱਚਿਆਂ 'ਚ ਬਹੁਤ ਉਤਸ਼ਾਹ ਜੀ। ਬੱਚੇ ਐ ਲਾ ਲਓ ਵੀ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੀ ਪਹੁੰਚਣਾ ਸ਼ੁਰੂ ਹੋ ਜਾਂਦੇ ਆ।
ਅੱਜ ਕੌਣ ਹੈ ਜਿਹਦੇ
ਅੱਜ ਅਵਨੀਤ ਸਿੱਧੂ, ਏਆਈਜੀ ਸੀਆਈਡੀ ਬਠਿੰਡਾ ਰੇਂਜ, ਜਿਹੜੇ ਓਲੰਪੀਅਨ ਸ਼ੂਟਰ ਵੀ ਨੇ ਤੇ ਕਾਮਨਵੈਲਥ ਦੇ ਗੋਲਡ ਮੈਡਲਿਸਟ ਨੇ। ਉਹਨਾਂ ਨੇ, ਕਿਉਂਕਿ ਉਹ ਬੱਚਿਆਂ ਨਾਲ ਵੈਸੇ ਵੀ ਬਹੁਤ ਪਿਆਰ ਕਰਦੇ ਆ, ਪਹਿਲਾਂ ਵੀ ਸਾਡੀਆਂ ਐਕਟੀਵਿਟੀਜ਼ 'ਚ ਆਉਂਦੇ ਆ, ਉਹਨਾਂ ਨੇ ਵਿਦਇਨ ਨੋ ਟਾਈਮ ਜਦੋਂ ਛੋਟਾ ਜਿਹਾ ਸੱਦਾ ਦਿੱਤਾ ਸੀ ਉਹਦੇ ਤੇ ਹੀ ਹਾਂ ਕਰਕੇ ਆਏ ਆ ਤੇ ਲੰਬਾ ਸਮਾਂ ਅ, ਇਹਦੇ ਉੱਤੇ ਇੱਥੇ ਸਪੈਂਡ ਕਰ ਰਹੇ ਆ। ਬੱਚੇ ਆ ਜਿਹੜੇ, ਮਤਲਬ ਐ ਲਾ ਲਓ ਵੀ ਆਫ ਹੋ ਜਾਂਦਾ ਪਰ ਉਹ ਜਾਣ ਨੂੰ ਤਿਆਰ ਨਹੀਂ ਹੁੰਦੇ ਤੇ ਹੱਥ ਉੱਥ ਲਬੇੜੇ ਹੁੰਦੇ ਆ ਬੱਚਿਆਂ ਨੇ ਰੰਗ ਨਾਲ ਚੰਗੀ ਤਰ੍ਹਾਂ।
ਜਿਹਦੀ ਕੋਈ ਵਧੀਆ ਕਲਾਕਾਰ ਹੋਈ ਤਾਂ ਕੀ ਉਹਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ?
ਅਸੀਂ ਪਹਿਲੀ ਗੱਲ ਤਾਂ ਇਹਦੇ ਚਾਰਜੇਸ ਕੋਈ ਨਹੀਂ ਸੀ ਲਏ। ਪੂਰਾ ਹਫਤਾ ਡੇਲੀ ਆਪਦੇ ਕੋਲੋਂ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੰਦੇ ਸੀ, ਜਿਹਦੇ ਵਿੱਚ ਹੈਲਦੀ ਰਿਫਰੈਸ਼ਮੈਂਟ, ਫਰੂਟਸ, ਜੂਸ ਵਗੈਰਾ ਡੇਲੀ ਬੱਚਿਆਂ ਨੂੰ ਦਿੰਦੇ ਸੀ ਅਸੀਂ। ਇਹ ਹੈ ਕਿ ਉਹਨਾਂ ਚੋਂ ਕੁਝ ਬੱਚਿਆਂ ਦੀ ਅਸੀਂ ਸਿਲੈਕਸ਼ਨ ਕਰਕੇ ਉਹਨਾਂ ਦੀ ਐਗਜ਼ੀਬਿਸ਼ਨ 'ਚ ਪਾਰਟਿਸਿਪੇਸ਼ਨ ਜ਼ਰੂਰ ਕਰਾਵਾਂਗੇ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੈਂ ਡਾਕਟਰ ਅਮਰੀਕ ਸਿੰਘ, ਪ੍ਰਧਾਨ, ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ।
ਅੱਜ ਜੋ ਆਰਟ ਕੈਂਪ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਿਹਾ ਹੈ, ਉਸ ਦਾ ਅੱਜ ਅਖੀਰਲਾ ਦਿਨ ਹੈ। ਇਸ ਪੂਰੇ ਕੈਂਪ ਦੌਰਾਨ ਬੱਚਿਆਂ ਨੇ ਵੱਖੋ-ਵੱਖ ਵੰਨਗੀਆਂ ਜੋ ਆਰਟ ਦੀਆਂ ਇਹਨਾਂ ਨੂੰ ਸਿਖਾਈਆਂ ਗਈਆਂ, ਉਹਦੇ ਵਿੱਚ ਕੰਮ ਕੀਤਾ ਸੀ। ਜਿੰਨਾ ਉਹਨਾਂ ਨੇ ਕੰਮ ਕੀਤਾ ਤੇ ਜਿਹੜਾ ਉਹਦੇ ਵਿੱਚ ਸਭ ਤੋਂ ਵਧੀਆ ਕੰਮ ਸੀ, ਉਹਦੀ ਅਸੀਂ ਅੱਜ ਇੱਕ ਇੱਥੇ ਪ੍ਰਦਰਸ਼ਨੀ ਦਾ ਇੱਕ ਰੂਪ ਦੇ ਵਿੱਚ ਡਿਸਪਲੇ ਕੀਤਾ ਹੋਇਆ ਉਹਨਾਂ ਦਾ ਕੰਮ। ਸੋ ਇਸ ਉਤਸ਼ਾਹ ਭਰੇ ਮਾਹੌਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਬੱਚੇ, ਜਿੱਥੇ ਅਸੀਂ ਸੌ ਤੋਂ ਇੱਕ ਸੌ ਵੀਹ ਬੱਚਿਆਂ ਦੀ ਆਮਦ ਦੀ ਅਸੀਂ ਰਜਿਸਟ੍ਰੇਸ਼ਨ ਦੀ ਗੱਲ ਕੀਤੀ ਸੀ, ਸਾਡੇ ਕੋਲੇ ਦੋ ਸੌ ਪਲੱਸ ਬੱਚੇ ਹੋਏ ਨੇ। ਸੋ ਸਾਡਾ ਜਿਹੜਾ ਟੀਚਾ ਸੀ ਦੋ ਸੌ ਪਰਸੈਂਟ ਅ, ਪਾਰ ਕਰ ਚੁੱਕਿਆ ਹੈ। ਔਰ ਅਸੀਂ ਇਹ ਕੈਂਪ ਦਾ ਜੋ ਮੇਨ ਮਕਸਦ ਲੈ ਕੇ ਤੁਰੇ ਸੀ ਕਿ ਬੱਚੇ ਆਮ ਤੌਰ ਤੇ ਘਰਾਂ ਦੇ ਵਿੱਚ ਏਸੀ ਰੂਮ ਦੇ ਵਿੱਚ ਬੈਠ ਕੇ ਸਿਰਫ ਜਿਹੜੀਆਂ ਇਨਡੋਰ ਗੇਮਸ ਜਾਂ ਜਿਹੜਾ ਟੀਵੀ ਜਾਂ ਜਿਹੜਾ ਮੀਡੀਆ ਹੈ, ਇਹ ਫੋਨ ਦੇ ਉੱਤੇ ਗੇਮਾਂ ਦਾ ਸਿਲਸਿਲਾ ਨੂੰ ਸੋਚਿਆ ਸੀ ਤੋੜਾਂਗੇ ਤੇ ਸਮਾਜ ਦੇ ਵਧੀਆ ਨਾਗਰਿਕ ਬਣਾਉਣ ਵਾਸਤੇ ਉਹਨਾਂ ਨੂੰ ਸੂਖਮ ਕਲਾ ਨਾਲ ਜੋੜ ਕੇ ਉਹਨਾਂ ਦੇ ਜਿਹੜੇ ਅੰਦਰ ਦੇ ਵਾਸੇ ਨੇ, ਉਹ ਬਾਹਰ ਲੈ ਕੇ ਆਉਣੇ ਆ।
ਅੱਜ ਇੱਥੇ ਕੌਣ ਆਇਆ ਸੀ?
ਅੱਜ ਇੱਥੇ ਸਾਡੇ ਕੋਲੇ ਇਸ ਐਗਜ਼ੀਬਿਸ਼ਨ ਸਾਡੇ ਮੁੱਖ ਮਹਿਮਾਨ ਵਜੋਂ ਮੈਡਮ ਅਵਨੀਤ ਕੌਰ ਸਿੱਧੂ ਜੀ ਸਾਡੇ ਕੋਲੇ ਆਏ ਹੋਏ ਹਨ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਏਆਈਜੀ ਦੇ ਅਹੁਦੇ ਤੇ ਬਿਰਾਜਮਾਨ ਨੇ।
ਕੀ ਕਹਿਣਾ ਚਾਹੁੰਦੇ ਹੋ?
ਅਹ ਇਹਨਾਂ ਜੋ ਜਿਹੜੀ ਆਰਟਸ ਦੀ ਵਰਕਸ਼ਾਪ ਲਗਵਾਈ ਸੀਗੀ ਇੱਕ ਹਫਤੇ ਦੀ ਅਹ ਗੁਰਪ੍ਰੀਤ ਸਰ ਵੱਲੋਂ, ਮੈਂ ਇਸ ਦੀ ਬਹੁਤ ਹੀ ਅਪਰੀਸੀਏਸ਼ਨ ਕਰਦੀ ਹਾਂ, ਬਹੁਤ ਸ਼ਲਾਘਾ ਕਰਦੀ ਹਾਂ, ਕਿਉਂਕਿ ਅੱਜ ਦੇ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿ ਬੱਚਿਆਂ ਦਾ ਜਿਹੜਾ ਹੈਗਾ ਇੱਕ ਬੈਂਟ ਆਫ ਮਾਈਂਡ ਆਰਟਿਸਟਿਕ ਹੋਣਾ ਚਾਹੀਦਾ ਹੈ, ਕਲਾ ਵੱਲ ਹੋਣਾ ਚਾਹੀਦਾ ਹੈ। ਔਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਸ ਹੁੰਦੇ ਆ, ਇਹ ਬੱਚਿਆਂ ਦੇ ਵਿੱਚ ਉਹ ਜਿਹੜੀ ਉਹਨਾਂ ਦੇ ਮਾਈਂਡ ਨੂੰ, ਉਹਨਾਂ ਦੇ ਬ੍ਰੇਨ ਨੂੰ, ਦਿਮਾਗ ਨੂੰ ਇਸ ਪਾਸੇ ਲੈ ਕੇ ਜਾਣ ਲਈ ਬਹੁਤ ਹੀ ਅ, ਅੱਛੇ ਸਾਬਤ ਹੁੰਦੇ ਆ। ਸੋ ਮੈਂ ਇਹਨਾਂ ਦੀ ਬਹੁਤ ਅਪਰੀਸੀਏਸ਼ਨ ਕਰਦੀ ਹਾਂ। ਲੋੜ ਹੈ ਸਾਨੂੰ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮਸ ਆਰਗੇਨਾਈਜ਼ ਕਰਨ ਦੀ, ਤਾਂ ਕਿ ਬੱਚਿਆਂ ਨੂੰ ਟੈਕਨੋਲੋਜੀ ਦੇ ਨਾਲ ਨਾਲ ਜਿੱਥੇ ਬੱਚੇ ਆਪਣੇ ਅੱਗੇ ਵਧ ਰਹੇ, ਉਹਦੇ ਨਾਲ ਨਾਲ ਜਿਹੜੀਆਂ ਆਪਣੀਆਂ ਬੇਸਿਕ ਆਰਟ ਫਾਰਮਸ ਹੈ, ਜਿਹਦੇ ਵਿੱਚ ਕਿ ਉਹਨਾਂ ਦਾ ਮਾਈਂਡ ਹੋ ਡਿਵੈਲਪ ਹੁੰਦਾ, ਉਹਦੇ ਵਿੱਚ ਵੀ ਇਹਨਾਂ ਨੂੰ ਅ, ਅ, ਉਤਸ਼ਾਹਿਤ ਕਰਨਾ ਚਾਹੀਦਾ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ? ਜਿਹੜੇ ਬੱਚਿਆਂ ਦੇ ਮਾਪੇ ਆ, ਉਹਨਾਂ ਨੂੰ ਕਿੰਨਾ ਕੁ ਯੋਗਦਾਨ ਆ ਜਾਂ ਕਿਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਵੀ ਬੱਚਿਆਂ ਨੂੰ ਇਸ ਪਾਸੇ ਆਉਣ?
ਮਾਪਿਆਂ ਨੂੰ ਪੂਰਾ ਯੋਗਦਾਨ ਦੇਣਾ ਚਾਹੀਦਾ ਜੀ, ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ, ਇਹ ਪੁਸ਼ ਕਰਦੀਆਂ ਬੱਚੇ ਦੇ ਮਾਈਂਡ ਨੂੰ ਆਊਟ ਆਫ the box ਸੋਚਣ ਲਈ। ਇੱਕ ਹੁੰਦਾ ਹੈ ਕਿ ਆਪਾਂ ਕਿਤਾਬਾਂ ਪੜ੍ਹ ਰਹੇ ਹਾਂ, ਕਿਤਾਬੀ ਕੀੜਾ ਬਣ ਰਹੇ ਹਾਂ, ਸਿਰਫ ਕਿਤਾਬੀ ਨੌਲੇਜ ਲੈ ਰਹੇ ਹਾਂ। ਇੱਕ ਹੁੰਦਾ ਹੈਗਾ ਕਿ ਆਸ-ਪਾਸ ਨੂੰ ਦੇਖ ਕੇ ਆਬਜ਼ਰਵ ਕਰਨਾ, ਜੋ ਉਹਨਾਂ ਦੇ ਮਾਈਂਡ ਵਿੱਚ ਥਾਟਸ ਹੈ, ਉਸ ਨੂੰ ਔਨ ਪੇਪਰ, ਉਸ ਨੂੰ ਪ੍ਰਿੰਟ 'ਚ ਲੈ ਕੇ ਆਉਣਾ, ਕਲਾ ਦੇ ਥਰੂ, ਕਲਰਸ ਦੇ ਥਰੂ, ਰੰਗਾਂ ਦੇ ਥਰੂ ਕੈਨਵਸ ਤੇ ਉਤਾਰਨਾ। ਸੋ ਉਹ ਬੱਚੇ ਦੀ ਜਿਹੜੀ ਪਰਸਨੈਲਿਟੀ ਹੁੰਦੀ ਹੈ, ਉਸ ਨੂੰ, ਉਸ ਦੀ ਸੋਚ ਨੂੰ ਵੀ ਮੈਂ- ਜਿਹੜਾ ਅਹ, ਸੁ- ਸੁਧਾਰਨ ਵਿੱਚ ਅਹਿਮ ਰੋਲ ਪਲੇ ਕਰਦੀ ਹੈ।